ਮੇਰਾ ਨਾਮ ਜੇ ਹਰਨਜੀਤ ਸਿੰਘ ਤੇ ਮੇਰਾ ਕੰਮ ਜੇ ਕੁਲਚੀਆਂ ਦਾ ਤੇ ਮੈਂ ਬਟਾਲਾ ਸਹਿਰ ਵਿੱਚ ਇਹ ਫਸਟ ਵਾਰੀ ਜਦੋਂ ਆਪਾਂ ਅਜ ਤੋਂ 6 ਮਹੀਨੇ ਪਹਿਲਾਂ ਕੰਮ ਸਟਾਰਟ ਕੀਤਾ ਹੈ ਕੁਲਚੀਆਂ ਦਾ ਇਹ ਟੈਕਨੀਕ ਆਪਣੀ ਓਵਨ ਵਾਲੀ ਹੈ ਤੇ ਟੈਕਨੀਕ ਆਪਣੀ ਜਿਹੜੀ ਹੈ ਨਾ ਇਹ ਆਪਾਂ ਆਪਦੀਸੋਂ ਸਿੱਖੀ ਹੈ ਤੇ ਉਥੇ ਆਲਰੇਡੀ ਸਵਾਵਾ ਮੇ ਵੀ ਜਿੰਨੀਆਂ ਵੀ ਹੁਣ ਸਾਰੇ ਮਸ਼ੀਨ ਤੇ ਕੁਲਚਾ ਲਾਉਣ ਲੱਪੇ ਆ ਤੇ ਬਟਾਲੇ ਵਿੱਚ ਆਪਾਂ ਹੀ ਆਏ ਹਾਂ 6 ਮਹੀਨੇ ਪਹਿਲਾਂ ਹੁਣ ਵੀ ਆਪਾਂ ਸਾੜੀਆਂ ਕੀਤਾ ਤੇ ਆਪਣੇ ਸ਼ੌਧ ਨਾਲ ਕੁਲਚਾ ਫਰਐਵਰ ਵਾ ਉਥੇ ਨਾਲ ਆਪਾਂ ਨੂੰ ਸੈਟਿੰਗ ਦੀ ਥੋੜੀ ਜੀ ਪ੍ਰੋਬਲਮ ਹੋਣ ਲੱਗੀ ਪਈ ਸੈਟਿੰਗ ਜਿਆਦਾ ਨਾ ਹੋਣ ਕਰਕੇ ਬਿੰਕੋ ਫੈਮਿਲੀ ਆ ਜਾਂਦੀਆਂ ਸੀ ਤੇ ਵਾਸ਼ਰੂਮ ਦੀ ਸੁਵਿਧਾ ਨਹੀਂ ਸੀ ਹੈਗੀ ਫਿਰ ਪਾਰਕਿੰਗ ਦੀ ਸੁਵਿਧਾ ਨਹੀਂ ਤੇ ਸਾਰੇ ਜਿਹੜੀ ਇਹ ਜੀ ਖੂਬੀ ਤੇ ਇਹ ਆਪੀ ਇਹਦੇ ਵਿੱਚ ਜਿਹੜਾ ਆਪਣੇ ਕੋਲ ਟੈਂਪਰੇਚਰ ਆਣਾ ਜਿੱਦਾਂ ਆਪਾਂ ਤੰਦੂਰ ਚੋਂ ਔਥੈਂਟਿਕ ਲਾਉਨੇ ਹਾਂ ਪਹਿਲਾਂ ਉਹਦੇ ਵਿੱਚ ਕੋਈ ਯਾਰ ਹਿਸਾਬ ਕਿਤਾਬ ਚਲੋ ਕਾਰੀਗਰ ਨੂੰ ਤਾਂ ਹੁੰਦਾ ਹੁੰਦਾ ਇਹਦੇ ਵਿੱਚ ਇਹ ਆ ਵੀ ਇਹਦਾ ਉਤਲਾ ਤੇ ਥੱਲੇ ਦਾ ਟੈਂਪਰੇਚਰ ਇੱਕੋ ਜਿਹਾ ਸੈੱਟ ਕਰ ਦਈਦਾ ਇਹਦੇ ਨਾਲ ਜਿਹੜਾ ਕੁਰਚਾ ਵਾ ਉਹ ਥੱਲਿਆਂ ਤੋਂ ਉੱਤੋਂ ਪ੍ਰੋਪਰ ਪੱਕਦਾ ਤੇ ਉਹ ਪੱਕਿਆਂ ਦੇ ਨਾਲ ਪੂਰਾ ਕਰਾਰਾ ਤੇ ਕ੍ਰਿਸਪੀ ਕ੍ਰਿਸਪੀ ਬਣਦਾ ਜੀ ਇਹ ਚਾਲ ਬੇਕਰੀ ਪ੍ਰੋਡਕਟ ਲੱਗ ਜਾਂਦੇ ਇਹ ਟੈਕਨੀਕ ਆਪਣੀ ਸਰਵੇਂ ਮੈਂ ਸਿੱਖੀ ਤੇ ਉੱਥੋਂ ਬੱਸ ਸਿੱਖ ਕੇ ਆਣ ਕੇ ਮੈਂ 체ミネ ਬੇਲਾਗ ਨੂੰ ਨਾਲ ਕਾਲ ਦੀ ਗਾੜੀ ਆਇਆ ਤੇ ਬਹੁਤ ਛੋਟਾ ਜਿਹਾ ਆਪਾਂ ਸੈਟਅਪ ਜਿਹਾ ਲਾਇਆ ਤੇ ਉਹ ਹੁਣ ਵੀਰਾਂ ਦੇ ਪਿਆਰ ਤੇ ਸਹਯੋਗ ਇੰਨੀਆ ਦਵਾਵਾਂ ਮਿਲੀਆਂ ਇੰਨਾ ਪਿਆਰ ਮਿਲਿਆ ਇੰਨਾ ਸਹਯੋਗ ਮਿਲਿਆ ਕਿ ਅੱਜ ਅਸੀਂ ਕੰਮ ਤੁਹਾਡੇ ਸਾਹਮਣੇ ਦਿਖਾਇਆ ਹੈ ਕਵਰੇਜ ਗੋਟੋ ਰੋਬਲ ਡਾ ਗਾ ਲਿਆ ਹੁਣ ਮੇਰੇ ਕੋ ਫੈਮਲੀ ਹਾਰ ਵਾ ਫੈਮਲੀ ਟੂਗੇਦਰ ਜਿੱਤੇ ਮਰਜੀ ਆਓ ਫੈਮਲੀ ਦੇ ਨਾਲ ਜੈਨੀ ਟਾਈਮ ਜਦੋਂ ਵੀ ਤੁਸੀਂ ਆਓਗੇ ਤੇ ਬੈਠਣ ਦੀ ਸਿਟਿੰਗ ਦੀ ਸਹੂਲਤ ਹੈਗੀ ਆ ਨਾਲ ਵਾਸ਼ਰੂਮ ਦੀ ਸਹੂਲਤ ਆ ਤੇ ਨਾਲ ਹੀ ਆਪਣੇ ਕੋ ਗੱਡੀਆਂ ਲਾਉਣ ਦੀ ਪਾਰਕਿੰਗ ਦੀ ਸੁਵਿਧਾ ਵੀ ਹੈ ਜਰਾ ਨਾ ਪਹਿਲਾਂ ਹੌਟਲ ਆਇੰਦਾ ਐਕਸਪੀਰੀਅੰਸ ਆ ਮੈਂ ਆਲਰੇਡੀ ਪਹਿਲਾਂ ਵੀ ਬਾਹਰ ਆਸ਼ੀਆਈ ਕੰਟਰੀਆਂ 'ਚ ਕੰਮ ਕਰ ਚੁੱਕਾ ਵਾਂ ਮੇਰੀ ਨਾ ਫਿਜ਼ੀਕਲ ਇਸ਼ੂ ਹੋ ਗਈ ਮੈਨੂੰ ਬੈਕਬੋਨ ਦੀ ਪ੍ਰੋਬਲਮ ਪੈ ਗਈ ਸਲੀਪ ਡਿਸਕ ਦੀ ਇਸ ਚੱਕਰ 'ਚ ਮੈਨੂੰ ਉੱਥੋਂ ਆਉਣਾ ਪਿਆ ਤੇ ਫਿਰ ਮੈਂ ਇੱਥੇ ਆਣ ਕੇ ਸੋਚਿਆ ਕਿਉਂ ਨਾ ਇੰਡੀਆ ਰਹਿ ਕੇ ਪੰਜਾਬ 'ਚ ਰਹਿ ਕੇ ਆਪਣੇ ਦੇ ਨਾਲ ਹੀ ਆਪਣੇ ਦੇ ਸਹਯੋਗ ਦੇ ਨਾਲ ਹੀ ਮੈਂ ਕੰਮ ਸਟਾਰਟ ਕੀਤਾ ਤੇ ਸਾਰਿਆਂ ਦਾ ਇੰਨਾ ਪਿਆਰ ਇੰਨਾ ਸਹਯੋਗ ਮਿਲਿਆ ਅੱਜ ਤੋਂ 6 ਮਹੀਨੇ ਪਹਿਲਾਂ ਤੇ ਹੁਣ ਮੈਂ ਆਪਣਾ ਕੰਮ ਉਸੇ ਕੰਮ ਨੂੰ ਹੀ ਵੱਡਾ ਸੇ ਮਤਲਬ ਇਹ ਜੱਟ ਸਿਕਰਾ ਮੈਂ ਇਹਨੂੰ ਬਿਲੋਂਗ ਕਰਦਾ ਤੁਹਾਡੇ ਜ਼ਿੰਮੇਦਾਰ ਪਰਿਵਾਰ ਹੋਣ ਕਰਕੇ ਉਹਨਾਂ ਨੂੰ ਨਹੀਂ ਇਹਨਾਂ ਮਤਲਬ ਇਹ ਸਿਸਟਮ ਤੇ ਜਦੋਂ ਮੈਂ ਮੈਂ ਦੱਸਿਆ ਵੀ ਨਹੀਂ ਮੈਂ ਐਵੇਂ ਕਰਨਾ ਚਾਹਣਾ ਪਹਿਲਾਂ ਤਾਂ ਸਾਰਿਆਂ ਨੂੰ ਹੁੰਦਾ ਹੀ ਆ ਉਹ ਹੁੰਦਾ ਕੋਈ ਤੁਰਾ ਸਜੋਰ ਕਰਦੇ ਨੇ ਪਹਿਲਾਂ ਵੀ ਨਾਲ ਹੀ ਬਟ ਥੋੜਾ ਜਿਹਾ ਉਹ ਹੁੰਦਾ ਹੀ ਆ ਇੱਕ ਵੀ ਬੰਦੇ ਤੇ ਆਪਣੇ ਬੰਚੇ ਵਾਲੇ ਹੁੰਦੇ ਵੀ ਕੀ ਹੈ ਕਿਵੇਂ ਨੇ ਬਟ ਅੱਜ ਸਾਰਿਆਂ ਦਾ ਪਿਆਰ ਦਾ ਸਜੋਗ ਲਿਆ ਨਾਲ ਕੁਆਲਟੀ ਵਿੱਚ ਕੋਈ ਕੰਪਰੋਮਾਈਜ਼ ਨਹੀਂ ਜਿੱਦਾਂ ਤੁਸੀਂ ਪਹਿਲਾਂ ਆਪਣੇ ਕੋਲ ਦੇ ਜਿੱਦਾਂ ਦੀ ਉਹ ਕੁਆਲਟੀ ਬਸ ਇਹ ਆ ਕਿ ਉਹ ਹਾਨੂੰ ਥੋੜਾ ਸਿ ਪ੍ਰੋਬਲਮ ਉਹ ਸਿਟਿੰਗ ਸਟਿੰਗ ਚੈੱਕ ਕਰ ਚਾਹਣਾ ਹੋ ਪਿਆ ਤੇ ਇੱਥੇ ਕੋਈ ਪ੍ਰੋਬਲਮ ਨਹੀਂ ਐਨੀ ਟਾਈਮ ਆਓ ਤੇ ਕੁਝਾ ਟਰਾਈ ਕਰੋ ਆਪਣਾ ਨਾਮ ਜੀ ਹਰਮਨਜੀਤ ਸਿੰਘ ਤੇ ਭਾਰੀ ਸ਼ੋਭ ਦਾ ਨਾਮ ਜੀ ਕੁਲਚਾ ਫੋਰਐਵਰ ਕਰਕੇ ਤੇ ਆਪਣੀ ਸ਼ੋਪ ਦਾ ਲੋਕੇਸ਼ਨ ਹੈ ਜਿਲੰਦਰ ਰੋਡ ਸਾ ਨੀਅਰਬਾਈ ਸਾਜਮ ਬੇਸਮੈਂਟ ਨਾਲ ਹੀ ਆਪਣੀ ਬੇਸਮੈਂਟ ਦੇ ਨਾਲ ਖੁਲਚਿਆਂ ਦਾ ਕੰਮ ਆ ਖੁਲਚਾ ਫਰਵਰ ਕਰਕੇ ਬੋਰਡ ਲਗਾ ਸਰ ਮੇਰੀ ਤਾਂ ਵੈਸੇ ਮੈਂ ਪਲੱਸ 2 ਤੋਂ ਬਾਅਦ ਚਲੇ ਗਿਆ ਹਾਂ ਸਿੰਗਾਪੁਰ ਫਿਰ ਮੈਂ ਉੱਥੇ ਜਾ ਕੇ ਹੋਟਲ ਦਾ ਸਾਰਾ ਕੀਤਾ ਵੀ ਮਲੇਸ਼ੀਆ ਦੇ ਕੰਮ ਛੇ ਕੰਟਰੀਆਂ ਚ ਵੀ ਬਹਾਵ ਜਗਾ ਕੰਮ ਕਰਦਾ ਰਿਹਾ ਫਿਰ ਮੈਂ ਉੱਥੇ ਰਜੈਂਸੀ ਹੋਟਲ ਦਾ ਨਾ ਤੇ ਇਦਾਂ ਆ ਜਾ ਸਾਹਿਬ ਮੈਂ ਰਿਸਰਵ ਕਰਦੇ ਕਰਦੇ ਉੱਥੇ ਵੀ ਸਟ੍ਰੰਗਲ ਲਾਈਫ ਦੇਖੀ ਬਟ ਮੈਂ ਮੇ ਬਾਅਦ ਵਿੱਚ ਜਦੋਂ ਮੈਂ ਇੱਥੇ ਆ ਮੈਨੂੰ ਇਸ਼ੂ ਪਾਗੇ ਫਿਰ ਡਿਸੀਜਨ ਲਿਆ ਵੀ ਚਾਹੇ ਕਮ ਛੋਟਾ ਵਾ ਚਾਹੇ ਵੱਡਾ ਵਾ ਫਰਨਾ ਵਾ ਤੇ ਫਿਰ ਆਪਣਾ ਕਰਨਾ ਆਪਣਾ ਛੋਟੇ ਤੋਂ ਸਟਾਰਟ ਕੀਤੀ ਤੇ ਅੱਜ ਸਾਰਿਆਂ ਨੂੰ ਪਿਆਰ ਦਾ ਸਹਯੋਗ ਦੇ ਨਾਲ ਆਪਾਂ ਇੱਥੇ ਆਏ ਹਾਂ ਫਿਰ ਹੁਣ ਵੀ ਆਓ ਕਿਸੇ ਤਰ੍ਹਾਂ ਪਿਆਰ